ਸਰ।
ਮੇਰਾ ਨਾਮ ਡਾਕਟਰ ਸ਼ਿਵਮ ਹੈ। ਮੈਂ MD medicine ਹਾਂ। CMC ਲੁਧਿਆਣੇ ਤੋਂ ਮੈਂ ਆਇਆ ਇੱਥੇ ਟਰਾਈਡੈਂਟ ਦੇ ਕੈਂਪ 'ਚ ਹਿੱਸਾ ਲੈਣ ਲਈ।
ਸਰ, ਜਿਸ ਤਰ੍ਹਾਂ ਟਰਾਈਡੈਂਟ ਦੇ ਵਿੱਚ ਕੈਂਪ ਲਗਾਇਆ ਗਿਆ, ਇਸ ਦੇ ਵਿੱਚ ਕਿਸ ਕਿਸ ਬਿਮਾਰੀ ਦੇ ਨਾਲ ਸੰਬੰਧਿਤ ਮਰੀਜ਼ ਨੇ ਜਿਹੜੇ ਆ ਸਕਦੇ ਨੇ? ਕਿਹੜਾ ਕਿਹੜਾ ਚੈੱਕਅਪ ਮਰੀਜ਼ ਕਰਵਾ ਸਕਦੇ ਨੇ?
ਦੇਖਿਏ ਜੀ, ਜਿਹੜਾ ਜਿੱਥੇ ਤੱਕ ਮੈਡੀਸਿਨ ਦਾ ਵਿਭਾਗ ਹੈ, ਉਹ ਮੈਡੀਸਿਨ ਦਾ ਵਿਭਾਗ ਜਿਵੇਂ ਅੱਜ ਕੱਲ੍ਹ ਡੇਂਗੂ, ਮਲੇਰੀਆ, ਚਿਕਨਗੁਨੀਆ ਇਹ ਸਭ ਫੈਲਿਆ, ਇਹ ਸਭ ਬਿਮਾਰੀਆਂ ਦੇਖ ਰਿਹਾ ਹੈ। ਬਾਕੀ ਸਾਹ ਦੀ ਤਕਲੀਫ, ਅਸਥਮਾ ਦਾ ਤਕਲੀਫ ਜਿਹੜੀ ਲੋਕਾਂ ਨੂੰ ਮੌਸਮ ਬਦਲਣ 'ਤੇ ਆ ਰਹੀ ਹੈ। ਨਾਲ ਉਸ ਤੋਂ ਬਾਅਦ ਸ਼ੂਗਰ, BP, thyroid, ਜੋੜਾਂ ਦਾ ਦਰਦ, ਇਹ ਸਭ ਤਕਲੀਫਾਂ ਅਸੀਂ ਦੇਖ ਰਹੇ ਹਾਂ ਇੱਥੇ। ਨਾਲ ਸਾਰੇ ਮਰੀਜ਼ਾਂ ਨੂੰ ਜਿਨ੍ਹਾਂ ਨੂੰ ਹਾਰਟ ਦੀ ਤਕਲੀਫ ਹੈ, ਹੋਰ ਸੋਜਿਸ਼ ਦੀ ਤਕਲੀਫ ਹੈ, ਗੁਰਦਿਆਂ ਦੀ ਤਕਲੀਫ ਹੈ, ਉਹ ਸਭ ਵੀ ਅਸੀਂ ਦੇਖ ਰਹੇ ਹਾਂ ਅਤੇ ਆਪਣੇ ਨਾਲ ਸੀਨੀਅਰ ਡਾਕਟਰਾਂ ਨਾਲ, ਸੁਪਰ ਸਪੈਸ਼ਲਿਟੀ ਡਾਕਟਰਾਂ ਨਾਲ ਸਾਂਝਾ ਕਰ ਰਹੇ ਨੇ।
ਤਾਂ ਸਰ, ਕਿਸ ਕਿਸ ਤਰ੍ਹਾਂ ਦੇ ਮਰੀਜ਼ ਜ਼ਿਆਦਾਤਰ ਆ ਰਹੇ ਨੇ ਆਪਣੇ ਕੋਲ?
ਜ਼ਿਆਦਾਤਰ ਆਪਣੇ ਕੋਲ ਮਰੀਜ਼ ਇਸ ਟਾਈਮ ਡੇਂਗੂ, ਮਲੇਰੀਆ ਜਾਂ ਫਿਰ ਵਾਇਰਲ ਫੀਵਰ ਦੇ, ਸ਼ੂਗਰ, BP ਦੇ ਅਤੇ ਥਾਇਰੋਇਡ ਦੇ, ਇਹਨਾਂ ਦੇ ਹੀ ਆ ਰਹੇ ਇਸ ਟਾਈਮ ਵੀ।
ਤੇ ਇਸ ਤੋਂ ਇਲਾਵਾ ਹੋਰ ਕਿਸ ਤਰ੍ਹਾਂ ਦੇ ਜਿਹੜੇ ਪੇਸ਼ੈਂਟ ਨੇ ਤੁਹਾਡੇ ਕੋਲ ਆ ਸਕਦੇ ਨੇ ਤੇ ਕਿਹੜਾ ਕਿਹੜਾ ਟ੍ਰੀਟਮੈਂਟ ਦਿੱਤਾ ਜਾ ਰਿਹਾ?
ਇਹਨਾਂ ਸਾਰੇ ਬਿਮਾਰੀਆਂ ਤੇ ਤਾਂ ਟ੍ਰੀਟਮੈਂਟ ਦਿੱਤਾ ਹੀ ਜਾ ਰਿਹਾ। ਬਾਕੀ ਜਿਹੜੇ ਪੇਸ਼ੈਂਟ ਕਹਿ ਰਹੇ ਨੇ ਕਿ ਉਹਨਾਂ ਨੂੰ ਵੀਕਨੈਸ ਰਹਿੰਦੀ ਹੈ, ਖੂਨ ਦੀ ਕਮੀ ਹੈ, ਕਾਲੇ ਰੰਗ ਦੀ ਲੈਟਰਿੰਗ ਆ ਰਹੀ ਹੈ ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਪੇਟ ਦਰਦ ਹੈ, ਸਰੀਰ ਦਰਦ ਹੈ, ਉਹਨਾਂ ਸਭ ਤਕਲੀਫਾਂ ਨੂੰ ਵੀ ਦੇਖ ਕੇ ਉਹਨਾਂ ਦੇ ਇਲਾਜ ਕੀਤਾ ਜਾ ਰਿਹਾ ਹੈ।
ਟ੍ਰੀਟਮੈਂਟ ਦੇ ਵਿੱਚ ਕੀ ਕੁਝ ਦਿੱਤਾ ਜਾ ਰਿਹਾ ਸਰ?
ਟ੍ਰੀਟਮੈਂਟ 'ਚ ਜਿਵੇਂ ਸ਼ੂਗਰ ਲਈ ਸ਼ੂਗਰ ਦੀ ਦਵਾਈਆਂ ਬਦਲੀ ਜਾ ਰਹੀ ਹੈ, ਸ਼ੂਗਰ ਚੈੱਕ ਕਰਕੇ BP ਦੀ ਦਵਾਈਆਂ ਬਦਲੀ ਜਾ ਰਹੀ ਹੈ। ਉਸ ਤੋਂ ਇਲਾਵਾ ਜੋੜ ਦਰਦ ਦੀ, ਹੋਰ ਦੀ ਪੇਨ ਕਿਲਰ ਵਗੈਰਾ ਦਿੱਤੇ ਜਾ ਰਹੇ ਆ, ਤਾਕਤ ਦੀ ਦਵਾਈਆਂ ਦਿੱਤੀ ਜਾ ਰਹੀਆਂ, ਖੂਨ ਬਣਨ ਵਾਸਤੇ ਦਵਾਈਆਂ ਦਿੱਤੀ ਜਾ ਰਹੀਆਂ। ਅਗਰ ਸਾਨੂੰ ਲੱਗਦਾ ਕਿ ਉਹਨਾਂ ਨੂੰ ਕਿਸੇ ਟੈਸਟ ਦੀ ਲੋੜ ਹੈ ਅੱਗੇ, ਉਹ ਟੈਸਟ ਕਰਾਉਣ ਦੀ ਸਲਾਹ ਦੇ ਕੇ ਉਸ ਹਿਸਾਬ ਨਾਲ ਦਵਾਈਆਂ ਬਦਲੀਆਂ ਜਾ ਰਹੀਆਂ ਨੇ।
ਤੇ ਮਰੀਜ਼ਾਂ ਨੂੰ ਸਰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕੀ ਰਿਕੁਐਸਟ ਕਰਨਾ ਚਾਹੁੰਦੇ ਹੋ?
ਮੈਂ ਮਰੀਜ਼ਾਂ ਨੂੰ ਇੰਨਾ ਕਹਿਣਾ ਚਾਹਾਂਗਾ ਕਿ BP ਦੀ ਦਵਾਈ ਇੱਕ ਵਾਰੀ ਲੈ ਕੇ ਨਹੀਂ ਛੱਡਣੀ ਹੁੰਦੀ, ਵਾਰ-ਵਾਰ ਦਵਾਈਆਂ ਲੈਣੀ ਹੁੰਦੀ ਹੈ। ਤੁਸੀਂ ਚੈੱਕਅਪ ਕਰਾਉਂਦੇ ਰਹਿਣਾ ਚਾਹੀਦਾ। ਹਰ ਮਹੀਨੇ ਘੱਟੋ ਘੱਟ ਇੱਕ ਵਾਰੀ ਤੁਹਾਨੂੰ ਆਪਣੇ ਡਾਕਟਰ ਨੂੰ ਜ਼ਰੂਰ ਮਿਲਣਾ ਚਾਹੀਦਾ।
ਤੇ ਕੈਂਪ ਦੇ ਰਿਗਾਰਡਿੰਗ ਕੀ ਰਿਕੁਐਸਟ ਕਰਨਾ ਚਾਹੁੰਦੇ ਹੋ?
ਅਸੀਂ ਕੈਂਪ ਦੇ ਰਿਗਾਰਡਿੰਗ ਇੱਕ ਇਹੀ ਰਿਕੁਐਸਟ ਕਰਨਾ ਚਾਹੁੰਦੇ ਕਿ ਮਰੀਜ਼ ਇਸ ਦਾ ਵੱਧ ਤੋਂ ਵੱਧ ਫਾਇਦਾ ਚੱਕਣ। ਇੱਥੇ ਮੁਫਤ 'ਚ ਟੈਸਟ ਹੋ ਰਹੇ ਨੇ, ਮੁਫਤ 'ਚ ਡਾਕਟਰ ਸਾਰੇ ਦੇਖ ਰਹੇ ਨੇ, ਸਾਰੇ ਕੁਆਲੀਫਾਈਡ ਡਾਕਟਰ ਨੇ। ਉਹਨਾਂ ਸਾਰਿਆਂ ਦਾ ਜਿੰਨਾ ਫਾਇਦਾ ਚੱਕ ਸਕਦੇ ਚੱਕ ਲੈਣ।